ਇੱਥੇ ਤਾਂ ਯਾਰ ਤੀਆਂ ਲੱਗੀਆਂ ਹੋਈਆਂ, ਤੀਆਂ। ਤੂੰ ਪ੍ਰਧਾਨ ਆ।
ਆਪਾਂ ਆਪਾਂ ਹੁਣ ਨਹੀਂ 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 ਨਹੀਂ
ਮੈਂ ਲੋਕ ਇੱਥੇ ਹੀ ਖੁੱਲ ਗਈ ਇਹ ਤਾਂ ਗੁਰੂ।
ਪਤਾ ਬਈ ਕੱਲ ਬੁਲਾ ਕੇ ਸਾਡੇ ਨਾਲ ਫੁੱਦੂ ਬਣ ਗਿਆ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਬਹੁਤ ਹੀ ਘੈਂਟ ਹੋਊਗਾ, ਚੈਨਲ ਕਰ ਲਓ ਸਬਸਕ੍ਰਾਈਬ ਤੇ ਤੁਹਾਨੂੰ ਆਪਾਂ ਦੱਸਦੇ ਆਪਾਂ ਕਿੱਥੇ ਚੱਲੇ। ਲਓ ਵੀ ਮਿੱਤਰੋ, ਨਾਲ ਆਪਣੇ ਹੈਗਾ ਹਰਮਨ, ਗੇਮ ਇਨਫੈਂਟੀ ਵਾਲਾ ਹਰਮਨ, ਤੇ ਚੱਲਦੇ ਆਂ ਜੀ, ਬੈਨੇ ਆ।
ਬਾਈ ਜਾ ਹੁਣ।
ਚੱਲ ਬਈ ਮਿੱਤਰਾ। ਲਓ ਵੀ ਮਿੱਤਰੋ, ਵਲੌਗ ਬਹੁਤ ਹੀ ਘੈਂਟ ਹੋਊਗਾ, ਤੁਸੀਂ ਸਬਸਕ੍ਰਾਈਬ ਕਰ ਲਓ ਆਪਣਾ YouTube channel, ਠੀਕ ਆ, Jass vlog। ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਬਈ ਮਿੱਤਰੋ, ਆਪਾਂ ਪਹੁੰਚ ਗਏ ਆ ਬਰੂ ਸਟੇਟ, ਠੀਕ ਆ, ਆਪਣੇ ਮੋਗੇ ਬਣਿਆ ਹੋਇਆ, ਪੂਰਾ ਘੈਂਟ ਗੱਲਬਾਤ ਹੈ ਇਹਦੀ, ਠੀਕ ਆ। ਤੇ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਚੱਲ ਕੇ, ਬਹੁਤ ਘੈਂਟ ਚੀਜ਼ ਬਣੀ ਹੋਈ ਆ ਇਹ। ਇਹ ਇਹਦੀ ਐਂਟਰੀ ਮਿੱਤਰੋ, ਚੈੱਕ ਕਰੋ ਅੰਦਰਲਾ ਮਾਹੌਲ, ਸਿਰਾ ਗੱਲਬਾਤ ਆ। ਇੱਧਰ ਦੇਖੋ ਤੁਸੀਂ, ਜਲੇਬੀਆਂ ਜਲੂਬੀਆਂ ਜਾਂ ਸਿਰਾ ਕੰਮ ਗੱਲਬਾਤ ਕੀਤੀ ਪਈ ਆ। ਬਈ ਪਹਿਲਾਂ ਹੀ ਨਾ ਅੰਦਰ ਚਲੇ ਗਏ ਸੀਗੇ ਬਰੂ ਸਟੇਟ, ਕਹਿੰਦੇ ਵੀ ਉੱਪ- ਇੱਧਰ ਦੀ ਜਾਣਾ ਵਾ। ਅਸੀਂ ਕਿਹਾ ਵੀ ਅੰਦਰ ਦੀ ਕੋਈ ਪੌੜੀਆਂ ਪੂੜੀਆਂ ਜਾਂਦੀਆਂ ਹੋਣੀਆਂ, ਤੇ ਆ ਇੱਧਰ ਦੀ ਜਾਣਾ ਪੈਣਾ ਸਾਨੂੰ, ਆਹ ਪੌੜੀਆਂ ਵਾ, ਠੀਕ ਆ, ਤੇ ਇੱਥੋਂ ਦੀ ਜਾਣਾ ਪੈਣਾ। ਤੁਸੀਂ ਦੇਖ ਸਕਦੇ ਯਾਰ, ਇਹ ਤਾਂ ਸਾਡੇ ਮੋਗੇ 'ਚ ਨਾ ਚੰਡੀਗੜ੍ਹ ਵਾਲਾ ਮਾਹੌਲ ਬਣ ਗਿਆ ਪੂਰਾ। ਲੋਕ ਪਹਿਲਾਂ ਚੰਡੀਗੜ੍ਹ ਜਾਂਦੇ ਹੁੰਦੇ ਸੀ, ਹੁਣ ਅਸੀਂ ਮੋਗੇ ਆਉਂਦੇ ਆ।
ਤੇਰਾ ਮਾਹੌਲ ਜਿਹਨੂੰ ਕਹਿੰਦੇ ਹੁੰਦੇ ਆ।
ਹਾਂ, ਜਿਹਨੂੰ ਸਿਰਾ ਗੱਲਬਾਤ ਨਹੀਂ ਕਹਿ ਦਿੰਦੇ, ਉਹ ਗੱਲਬਾਤ ਆ ਹੁਣ ਇੱਥੇ। ਹਾਂਜੀ, YouTube ਵਾਲੇ ਤੇ ਜਿਹਨੂੰ ਸਿਰਾ ਗੱਲਬਾਤ ਕਹਿੰਦੇ ਨੇ ਉਹ ਆ। ਤੇ ਆਹ ਦੇਖੋ ਬਈ, ਆਹ ਬਰੂ ਸਟੇਟ ਆ, ਤੇ ਆਪਾਂ ਪਹਿਲਾਂ ਹਰਮਨ ਅੰਦਰ ਚਲੇ ਗਏ ਜਾਣਾ।
ਉਹ ਯਾਰ ਐਵੇਂ ਗਿਆ ਅੱਧ ਤੱਕ ਲੱਗ ਗਿਆ, ਚੱਲ ਮਾਹੌਲ ਦੇਖ।
ਚਲੋ ਕੋਈ ਗੱਲ ਨਹੀਂ ਯਾਰ, ਗਰਮੀ ਸੀ, ਇੰਨੇ ਨਾਲ ਪਸੀਨਾ ਆ ਸੁੱਕ ਗਿਆ। ਤੇ ਆਪਾਂ ਪਹੁੰਚ ਗਏ ਬਰੂ ਸਟੇਟ, ਤੇ
ਆਹ ਕਿਹੜਾ ਵਾ ਓਪਨਿੰਗ ਇਹਦੇ ਗੇਟ ਕਿਹੜਾ ਵਾ?
ਆ ਹੀ ਹੋਊਗਾ ਬ੍ਰਦਰ।
ਆਈ ਹੋਊਗਾ।
ਯਾਰ ਸਾਨੂੰ ਤਾਂ ਅੰਦਰ ਜਾਣ ਨੂੰ ਨਹੀਂ ਰਾਹ ਮਿਲਦਾ ਯਾਰ, ਕੀ ਕਰੀਏ ਭੈਣ ਦੇ ਨਾਲ। ਉਹ ਹੁਣ ਗੇਟ ਜਿਹਾ ਦੇਖਿਆ, ਉਹ ਵੀ ਗੇਟ ਬੰਦ ਆ, ਤੇ ਹੁਣ ਜਾਈਏ ਤੇ ਜਾਈਏ ਕਿੱਧਰ ਦੀ?
ਇਹ ਉਹਨਾਂ ਨਹੀਂ ਪੁੱਛ ਲੈ।
ਤੇ ਆਹ ਤੁਸੀਂ ਦੇਖ ਸਕਦੇ ਯਾਰ, ਆਹ ਨਾ ਸਾਰਾ ਨਵਾਂ ਖੁੱਲਾ ਵਾ। ਤੇ ਆਹ ਦੇਖੋ ਕਿੰਨੇ ਸੋਹਣੇ ਆ ਨਾ, ਦੇਖ ਵੀ ਮਾਹੌਲ ਦੇਖ ਇੱਥੇ, ਚੈੱਕ ਕਰ ਮਾੜਾ ਜਿਹਾ। ਤੇ ਸਾਨੂੰ ਨਾ ਹੁਣ ਅੰਦਰ ਜਾਣ ਦੀ ਜਗ੍ਹਾ ਨਹੀਂ ਲੱਭ ਰਹੀ ਯਾਰ, ਕਿੱਥੋਂ ਦੀ ਜਾਣਾ ਵਾ। ਅਸੀਂ ਹੁਣ ਇੱਧਰ ਹੀ ਆ ਗਏ ਆ। ਇੱਧਰ ਇੱਧਰ ਓਪਨ ਹੋਇਆ ਜੂਡੀਓ, ਠੀਕ ਆ, ਕੈਂਟਾ ਬਿੱਲ, ਯਾਨੀ ਕਿ ਸਾਰੇ ਇੱਥੇ ਯਾਰ ਉਹ ਨਾ outlet ਜੇ ਸਾਰੇ ਹੀ ਆ। ਜਿੰਨਾ ਮਾਹੌਲ ਚੰਡੀਗੜ੍ਹ ਚ ਨਾ ਸਾਰਾ ਇੱਥੇ ਆ ਯਾਰ।
ਕੋਈ ਮਿੱਤਰੋ ਰਾਹ ਵੀ ਮਿਲ ਗਿਆ ਵਾ, ਆ ਗਈ ਲੈਫਟ।
ਉੱਧਰ ਹੀ ਛੋੜ ਬੜ ਆ ਇੱਧਰ ਨਾ ਪਤਾ ਹੁਣ।
ਨੱਪ ਕਿੱਥੇ ਜਾਣਾ? ਫਸਟ ਫਲੋਰ ਤੇ ਹੀ
ਹਾਂ ਹਾਂ,
ਚੱਕ ਬਈ। ਲੈ ਓਏ, ਇੱਥੇ ਹੀ ਖੁੱਲ ਗਈ ਇਹ ਤਾਂ ਗੁਰੂ, ਇੱਥੋਂ ਤੱਕ ਹੀ ਜਾਂਦੀ ਆ ਇਹ।
ਇਹ ਕੀ ਹੈ ਯਾਰ? ਆ ਜਾ ਫਿਰ ਬਾਹਰ।
ਓਏ ਆ ਤਾਂ ਬਈ ਕੁੱਲ ਮਿਲਾ ਕੇ ਸਾਡੇ ਨਾਲ ਫੁੱਦੂ ਬਣ ਗਿਆ ਸੀ ਨਾ, ਤੇ ਅੰਦਰ ਨੂੰ ਖੁੱਲਦਾ ਹੀ ਇਹ, ਤੇ ਅਸੀਂ ਬਾਹਰ ਨੂੰ ਖੋਲੀ ਜਾਂਦੇ ਸੀਗੇ
ਆ ਜਾ। ਅੰਦਰ ਮੈਂ ਤਾਂ ਦੇਖੀ
ਬਈ। ਇਹ ਮੱਥਾ ਹੀ ਮਾਰਦੇ ਰਹਿ ਗਏ ਇਹ ਚ, ਤੇ ਇਹ ਖੁੱਲਦਾ ਅੰਦਰ ਨੂੰ ਸੀਗਾ, ਅਸੀਂ ਨਾ ਬਾਹਰ ਨੂੰ ਖੋਲੀ ਜਾਂਦੇ ਸੀ, ਅੰਦਰ ਨੂੰ ਖੁੱਲਦਾ ਸੀਗਾ। ਤੇ ਤੁਸੀਂ ਚੈੱਕ ਕਰੋ ਅੰਦਰਲਾ ਮਾਹੌਲ, ਠੀਕ ਆ, ਗੱਲਬਾਤ ਐਂਡ ਆ ਪੂਰੀ। ਹਾਂਜੀ ਮਿੱਤਰੋ, ਜਿਹੜਾ ਆਪਾਂ ਕੰਮ ਕਰਨ ਆਏ ਸੀ ਉਹ ਤਾਂ ਆਪਾਂ ਕੰਮ ਕਰਤਾ, ਠੀਕ ਆ। ਤੇ ਹੁਣ ਆਪਾਂ ਨਾ ਇੱਥੇ ਸਾਰੇ ਕਿਤੇ ਘੁੰਮ ਫਿਰ ਲੈਂਦੇ ਆ, ਯਾਨੀ ਕਿ ਦੇਖ ਲੈਂਦੇ ਵੀ ਕਿਹੜੇ ਕਿਹੜੇ ਆ, ਠੀਕ ਆ। ਤੁਸੀਂ ਆਹ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਦਿੰਨਾ, ਤੇ ਤੁਸੀਂ ਨਾ ਜੇ ਮੋਗੇ ਗੇੜਾ ਵੱਜਾ ਕਿਸੇ ਦਾ ਵੀ ਤੇ ਆ ਯਾਰ ਜ਼ਰੂਰ ਜਾ ਹੋ ਕੇ ਜਾਇਓ ਇੱਥੇ। ਆਹ ਦੇਖੋ, ਤੁਸੀਂ ਚੈੱਕ ਕਰੋ ਯਾਰ ਇੱਥੇ ਮਾਹੌਲ,
ਪੁਆਇੰਟ ਆਫ View check ਕਰ।
ਠੀਕ ਆ, ਵਿਊ ਚੈੱਕ ਕਰੋ ਤੁਸੀਂ ਮਾੜਾ ਜਿਹਾ, ਪੂਰਾ ਸੈੱਟ ਕੰਮ ਗੱਲਬਾਤ ਆ ਇੱਥੇ। ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਮੈਂ ਸਾਰਾ ਸਾਰਾ ਵਿਊ ਦਿਖਾਉਣਾ ਯਾਰ ਇੱਥੋਂ ਦਾ ਸਾਡੇ ਮੋਗੇ ਦਾ ਨਾ ਪੂਰੀ ਸਿਰਾ ਗੱਲਬਾਤ ਆ, ਮੈਂ ਤੁਹਾਨੂੰ ਕਹਿ ਦਿੰਦੇ ਆ। ਆਹ ਦੇਖੋ, ਓਪਨਿੰਗ ਇਹਦੀ ਹੋਈ ਆ, ਹਜੇ ਥੋੜਾ ਟਾਈਮ ਹੀ ਹੋਇਆ ਵਾ, ਇਹਦੀ ਵੀ ਓਪਨਿੰਗ ਹੋ ਕੇ ਹਟੀ ਆ। ਆਹ ਦੇਖੋ ਵੀ ਆਰ ਸਾਰਾ ਯਾਨੀ ਕਿ ਇੱਥੇ ਹੈਗਾ ਯਾਰ। ਆਹ ਦੇਖੋ, ਆਹ ਸਾਰਾ ਨਾ ਸਾਡੇ ਮੋਗੇ ਬਣਿਆ ਹੋਇਆ। ਦੇਖੋ ਵੀ ਤੁਸੀਂ ਤੁਸੀਂ ਨਾ ਵਿਊ ਚੈੱਕ ਕਰੋ ਆਪਣਾ। ਆਹ ਦੇਖੋ ਮਾਹੌਲ, ਗੇਮਸ, ਯਾਨੀ ਕਿ ਇੱਥੇ ਗੇਮਾਂ ਵੀ ਯਾਰ ਪ੍ਰੋਵਾਈਡ ਕਰਾਉਂਦੇ ਪੂਰੀਆਂ ਨਾ, ਸਿਰਾ ਗੱਲਬਾਤ। ਤੇ ਐਚ ਐਮ, ਯਾਨੀ ਕਿ ਇੱਥੇ ਐਚ ਐਮ ਵਾਲੇ ਵੀ ਹੈਗੇ ਆ, ਹੇਅਰ ਮਾਸਟਰਸ। ਤੇ ਅਕਸਰ ਹੀ ਤੁਸੀਂ ਯਾਰ ਰੀਲਾਂ ਰੂਲਾਂ ਦੇਖਦੇ ਹੋਵੋਗੇ, ਰੀਲਾਂ ਰੂਲਾਂ ਦੇਖਦੇ ਆ ਹਨਾ ਆਪਾਂ, ਜਿਵੇਂ ਰੀਲਾਂ 'ਚ ਆਹ ਆਹ ਵਿਊ ਬਹੁਤ ਘੈਂਟ ਹੁੰਦਾ ਯਾਰ। ਤੇ ਆਹ ਦੇਖੋ ਮੁਕਤਸਰੀ ਕੁੜਤਾ ਪਜਾਮਾ, ਉਧਰ ਕੇ ਐਫ ਸੀ ਆ, ਠੀਕ ਆ, ਬਰਗਰ ਕਿੰਗ ਆ, ਕੇ ਐਫ ਸੀ। ਤੇ ਅੱਧੇ ਨਾ ਹਜੇ ਬਣੀ ਜਾਂਦੇ ਆ, ਅੱਧੇ ਬਣੀ ਜਾਂਦੇ ਆ, ਅੱਧਿਆਂ ਦੀ ਹਜੇ ਓਪਨਿੰਗ ਹੋਣੀ ਆ। ਤੇ ਤੁਹਾਨੂੰ ਮੈਂ ਸਾਰਾ ਦਿਖਾਉਣਾ, ਤੁਸੀਂ ਬਲੌਗ ਦੇ ਨਾਲ ਐਂ ਜੁੜੇ ਰਹੋ। ਲਓ ਵੀ ਮਿੱਤਰੋ, ਚੈੱਕ ਕਰੋ ਤੁਸੀਂ ਅੰਦਰੋਂ ਮਾਹੌਲ ਸਿਰਾ ਨਾ। ਆਹ ਦੇਖੋ ਕਿੱਥੇ ਆ,
ਇਹਦੇ ਵਿੱਚ ਆ ਆ ਸਾਈਡ ਹੋ ਗਈ ਜਿਹੜੀ ਖੇਡਣ ਵਾਲੀ ਹੁੰਦੀ ਆ।
ਆਹ ਜਿਹੜੀ ਗੇਮ ਜਿਹੀ ਨਹੀਂ ਹੁੰਦੀ ਯਾਰ, ਟੈਡੀ ਬੀਅਰ ਜਿਹਾ ਚੱਕਣਾ ਹੁੰਦਾ, ਉਹ ਆ ਇਹ।
ਉਹ ਉਹ ਦੇਖੋ ਬਈ, ਆਈਫੋਨ ਪਿਆ ਇਹਦੇ 'ਚ, ਜਿਹੜਾ ਕੋਈ ਜਿੱਤੂਗਾ ਨਾ ਉਹਨੂੰ ਆਈਫੋਨ ਮਿਲਦਾ ਜੀ। ਬਾਈ ਜੇ ਕਿਸੇ ਨੇ ਆਉਣਾ ਨਾ, ਬੰਦਾ ਕੱਲਾ ਆਵੇ। ਪਤਾ ਕੀ ਗੱਲ ਆ, ਜਵਾਕ ਲਿਆਉਣ ਵਾਲਾ ਇੱਥੇ ਮਾਹੌਲ ਹੈ ਨਹੀਂ ਗਾ। ਜਵਾਕ ਇੱਥੇ ਤਾਂ ਬਈ ਖਰਚਾ ਕਰਾ ਕੇ ਹੀ ਜਾਂਦੇ ਆ।
ਖੜੇ ਪੈ ਖੜੇ ਪੈ ਜਾਣਗੇ।
ਇੱਥੇ ਤਾਂ ਖੜੇ ਪੈ ਜਾਂਦੇ ਆ ਆਪਣੇ, ਤੁਹਾਨੂੰ ਪਤਾ ਨਾਲੇ ਖੜੇ ਪੈ ਜਾਂਦੇ ਜਵਾਕ ਆਪਣੇ, ਕਿਉਂਕਿ ਯਾਰ ਇੱਥੇ ਖੇਡਾਂ ਖੂਡਾਂ ਸਾਰਾ ਕੁਝ, ਖਿਡੌਣੇ ਖਿਡੌਣੇ ਨਾ ਸਾਰਾ ਸਾਹਮਣੇ ਹੀ ਪਿਆ। ਏ ਨਹੀਂ ਵੀ ਜਵਾਕਾਂ ਤੋਂ ਹਨਾ ਆਪਾਂ ਲੁਕੋ ਲਾਂਗੇ ਕੁਛ, ਜੇ ਲੁਕੋ ਵੀ ਲਿਆ ਤੇ ਕਹਿਣਗੇ ਉਹਦੇ ਸਾਹਮਣੇ ਪਏ ਆ। ਬਈ ਜਵਾਕ ਜਵੂਕ ਲਿਆਉਣ ਵਾਲਾ ਮਾਹੌਲ ਹੈ ਨਹੀਂ ਇੱਥੇ ਤਾਂ। ਆਹ ਚੈੱਕ ਕਰੋ, ਇੱਧਰ ਸਾਰਾ ਆ ਗਿਆ ਜੀ ਆਪਣਾ ਜਸ਼ਨ ਬਲਖੰਡੀ ਵਾਲਾ। ਹੋਰ ਹੋਰ ਬਹਿ ਜਾ, ਚਾਹ ਪੀਨੇ ਆ।
ਓਏ ਆਉਂਦੀ ਆ ਚਾ।
ਇੱਥੇ ਤਾਂ ਯਾਰ ਤੀਆਂ ਲੱਗੀਆਂ ਹੋਈਆਂ, ਤੀਆਂ। ਤੂੰ ਤਾਂ ਚੌਵੀ ਘੰਟੇ ਤੀਆਂ 'ਚ ਰਹਿਣਾ ਇੱਥੇ।
ਐਂਡ ਗੱਲ ਬਸ ਕਹਿੰਦੀ ਨਾ।
ਤੂੰ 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 ਕਹਿੰਦਾ ਔਖਾ ਹੈ, ਤੂੰ ਤਾਂ ਤੀਆਂ 'ਚ ਰਹਿਣਾ ਚੌਵੀ ਘੰਟੇ।
ਤੀਆਂ ਨਹੀਂ ਦੇਖੀਆਂ ਜਾਂਦੀਆਂ ਜਿਆਦੀਆਂ।
ਹਾਂ, ਕਿਉਂ?
ਐਂਡ ਮਾਹੌਲ ਆ, ਜਿਹਨੂੰ ਕਹਿੰਦੇ ਨਾ ਮਾਹੌਲ ਪੂਰਾ ਬੇਬੀ।
ਮਾਹੌਲ ਪੂਰਾ ਬੇਬੀ ਉਹ ਬਣਿਆ ਪਿਆ ਇੱਥੇ ਦਾ, ਤੇ ਤੂੰ ਕਹਿੰਦਾ ਇੱਥੇ ਕੁਛ ਹੈ ਹੀ ਨਹੀਂ। ਸਾਡਾ ਤਾਂ ਪਹਿਲੇ ਦਿਨ ਆ ਗਈ, ਬਹੁਤ ਦਿਲ ਲੱਗਿਆ ਇੱਥੇ ਯਾਰ। ਜੇ ਡੇਲੀ ਆਉਣ ਲੱਗੇ ਤਾਂ ਸਾਡਾ ਇੱਥੇ ਫਿਰ ਜਾਣ ਨੂੰ ਹੀ ਨਹੀਂ ਦਿਲ ਕਰਨਾ। ਕਿਉਂ ਵੀ ਹਰਮਨ, ਸਾਡਾ ਜਾਣ ਨੂੰ ਹੀ ਨਹੀਂ ਦਿਲ ਕਰਨਾ ਇੱਥੋਂ।
ਅਪਸਰਾਵਾਂ ਆਈਆਂ ਹੋਈਆਂ ਯਾਰ।
ਬਈ ਇਹ ਜਸ਼ਨ ਆਪਾਂ ਨੂੰ ਘਮਾਉਂਦਾ ਸਾਰਾ outlet ਹੈ ਜਸ਼ਨ।
ਮੈਂ ਇੱਥੇ ਹੀ ਹੁੰਨਾ ਵਾਂ, ਮੈਂ ਡੇਲੀ।
ਤੇ ਤੇਰੀ ਤੇਰੀ ਇੱਥੇ
ਉਹ ਕਲੱਬ ਖੁੱਲ ਗਿਆ, ਨਵਾਂ ਕਲੱਬ ਖੁੱਲਿਆ।
ਨਹੀਂ ਨਹੀਂ ਤੇਰੀ ਇੱਥੇ ਚੱਲਦੀ ਆ ਫਿਰ ਪੂਰੀ।
ਚੱਲਦੀ ਤਾਂ ਕਾਹਦੀ ਆ, ਬਸ ਭਰਾ ਸਾਰੇ ਆਪਣੇ।
ਨਹੀਂ ਨਹੀਂ, ਪਰ ਤੂੰ ਤੂੰ ਪ੍ਰਧਾਨ ਆ।
ਆਪਾਂ ਆਪਾਂ ਹੁਣ ਨਹੀਂ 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 ਨਹੀਂ, ਉਹ ਨਹੀਂ ਪ੍ਰਧਾਨ ਯਾਰ ਉਹ।
ਮੈਨੂੰ ਤਾਂ ਲੱਗਦਾ ਜੇ ਹਿਸਾਬ ਨਾਲ ਤੇਰੀ ਜੇ ਹਿਸਾਬ ਨਾਲ ਤੇਰੀ ਇੱਥੇ ਚੱਲਦੀ ਆ ਨਾ, ਤੂੰ ਪ੍ਰਧਾਨ ਆ।
ਨਹੀਂ ਨਹੀਂ, ਆਪਣੀ ਬਣੀ ਆ, ਸਾਰਿਆਂ ਨਾਲ ਬਣੀ ਆ, ਭਰਾ ਸਾਰੇ ਆਪਣੇ ਯਾਰ।
ਅੱਛਾ, ਹੁਣ ਆਪਾਂ ਉਹਨਾਂ ਦਾ ਜਾਣਾ ਕੈਂਟਾ ਬੈਲ ਵਾਲਿਆਂ ਦੇ।
ਉਹ ਕੈਂਟਾ ਵਾਲਿਆਂ ਦੇ ਜਾਣਾ ਉਹਨਾਂ ਦੇ, ਤੈਨੂੰ ਮੈਂ ਚੀਜ਼ਾਂ ਦਿਖਾ ਕੇ ਲਿਆਉਂਦਾ।
ਠੀਕ ਹੈ, ਆਪਣਾ ਬੰਦਾ ਪਿੱਛੇ ਰਹਿ ਗਿਆ ਜੀ ਯਾਰ।
ਬੰਦਾ ਵੀ ਆ ਜਾਊਗਾ।
ਉਹ ਵੀ ਮਿੱਤਰੋ ਚੱਲਦੇ ਕੈਂਟਾ ਬੈਲ।
ਇਹਨਾਂ ਦੇ ਦੋ ਚੀਜ਼ਾਂ ਲਈਏ, ਪੰਜ ਚੀਜ਼ਾਂ ਮਿਲਦੀਆਂ।
ਅੱਛਾ, ਪੰਜ ਚੀਜ਼ਾਂ ਫ੍ਰੀ ਆ। ਜਸ਼ਨ ਤਾਂ ਬਈ ਚਲਿਆ ਗਿਆ, ਠੀਕ ਆ, ਉਹਨੇ ਆਪਦੇ ਸਟੋਰ ਤੇ ਜਾਣਾ ਸੀਗਾ, ਉਹ ਚਲਿਆ ਗਿਆ ਚਾਹ ਚੂ ਪਿਆ ਕੇ, ਠੀਕ ਆ, ਸਾਡੀ ਗੱਲਬਾਤ ਕਰਾ ਕੇ ਸਟੋਰ ਤੇ।
ਕੰਮ ਪੈ ਗਿਆ ਯਾਰ ਤੇਰਾ ਪੂਰਾ।
ਤੇ ਕਹਿੰਦਾ ਯਾਰ ਮੇਰੇ ਨਾ ਬੌਸ ਨੇ ਉੱਥੇ ਮੀਟਿੰਗ ਤੇ ਜਾਣਾ ਤੇ ਮੈਨੂੰ ਜਾਣਾ ਪੈਣਾ, ਠੀਕ ਆ। ਮੈਂ ਚੱਲ ਠੀਕ ਆ ਬਈ, ਜਾ ਵੜਾ। ਤੇ ਠੀਕ ਆ, ਧੰਨਵਾਦ ਜਸ਼ਨ ਬਈ, ਜੇ ਤੂੰ ਮੇਰਾ ਬਲੌਗ ਦੇਖਣਾ ਤੇਰਾ ਧੰਨਵਾਦ ਆ, ਠੀਕ ਆ।
ਧੰਨਵਾਦ ਤੇਰਾ, ਤੂੰ ਇੰਨੀ ਘੁਮਾਤਾ।
ਤੇ ਤੁਸੀਂ ਸਾਰੇ ਜਾਣੇ ਦੱਸੋ ਤੁਹਾਨੂੰ ਕਿੱਦਾਂ ਲੱਗਾ ਬਲੌਗ। ਤੇ ਓਕੇ ਜੀ, ਬਾਏ ਬਾਏ।
ਕਿਹੜੇ ਬਲੌਗਰ?